ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਅੰਤਰਿਮ ਕਮੇਟੀ ਦੇ ਮਤਾ ਨੰਬਰ ਚਾਰ ਸੌ ਤਰਾਨਵੇਂ ਮਿਤੀ ਪੰਜ ਨੌ ਵੀਹ ਸੌ ਵੀਹ ਅਤੇ ਜਨਰਲ ਇਜਲਾਸ ਦੇ ਮਤਾ ਨੰਬਰ ਤਿੰਨ ਸੌ ਛਿਆਹਠ ਮਿਤੀ ਅਠਾਈ ਨੌ ਵੀਹ ਸੌ ਵੀਹ ਰਾਹੀਂ ਇਸ ਮਾਮਲੇ ਸੰਬੰਧੀ ਆਪਣੀ ਸਥਿਤੀ ਸਪਸ਼ਟ ਕਰਨ ਦੇ ਨਾਲ ਨਾਲ ਹੋਈ ਅਣਗਹਿਲੀ ਦਾ ਅਹਿਸਾਸ ਕਰ ਚੁੱਕੀ ਹੈ। ਮਤੇ ਉਸ ਵੇਲੇ ਪਏ ਆ, ਜਨਰਲ ਇਜਲਾਸ ਦਾ ਵੀ ਮਤਾ। ਜਾਂਚ ਕਮਿਸ਼ਨ ਦੀ ਰਿਪੋਰਟ ਦੀ ਭਾਵਨਾ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬ ਦੇ ਹੋਏ ਆਦੇਸ਼ ਐੜਾ ਤੱਤਾ ਇੱਕ ਸੌ ਇੱਕ ਮਿਤੀ ਚੌਵੀ ਅੱਠ ਵੀਹ ਸੌ ਵੀਹ ਨੂੰ ਮੁੱਖ ਰੱਖਦਿਆਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਹੋਈ ਇਕੱਤਰਤਾ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਅੰਤਰਿਮ ਕਮੇਟੀ ਦੇ ਮਤਾ ਨੰਬਰ ਤਿਰਾਸੀ ਮਿਤੀ ਸਤਾਰਾਂ ਬਾਰਾਂ ਵੀਹ ਸੌ ਪੱਚੀ ਦੇ ਸਬੰਧ ਵਿੱਚ ਆਦੇਸ਼ ਕੀਤਾ ਜਾਂਦਾ ਹੈ, ਪਤਾ ਨਹੀਂ ਗਿਆਰਾਂ ਤਰੀਕ ਹੈ ਨਾ ਸ਼ਾਇਦ, ਕਿ ਸਰਕਾਰ ਸਰਕਾਰ ਜਾਂ ਪੁਲਿਸ ਨੂੰ ਇਸ ਮਾਮਲੇ ਅੰਦਰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਪੰਥਕ ਹਿੱਤਾਂ ਵਿੱਚ ਨਹੀਂ ਹੈ। ਇਹ ਅੱਜ ਦਾ ਆਦੇਸ਼ ਹੈ। ਜਾਂਚ ਕਮਿਸ਼ਨ ਦੀ ਰਿਪੋਰਟ ਦੀ ਭਾਵਨਾ ਪੰਨਾ ਨੰਬਰ ਦੋ ਸੌ ਇਕੱਤੀ ਮੁਤਾਬਕ ਖਾਲਸਾ ਪੰਥ ਦੀਆਂ ਸਮੂਹ ਜਥੇਬੰਦੀਆਂ ਰਲ ਮਿਲ ਕੇ ਵਿਚਾਰ ਰਾਹੀਂ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਸੁਲਝਾਉਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਹੈ ਕਿ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕਾਂ ਅਤੇ ਇਸ਼ਤਿਹਾਰਾਂ ਰਾਹੀਂ ਪ੍ਰਚਾਰ ਕੀਤਾ ਜਾਵੇ ਕਿ ਜੇਕਰ ਕਿਸੇ ਵੀ ਗੁਰਦੁਆਰਾ ਸਾਹਿਬ, ਘਰ, ਸਿੱਖ ਸੰਸਥਾਵਾਂ, ਵਿੱਦਿਅਕ ਅਦਾਰਿਆਂ ਆਦਿ ਵਿੱਚ ਪਾਵਨ ਸਰੂਪ ਦਾ ਪਤਾ ਲੱਗੇ, ਉਹਨਾਂ ਦੀ ਗਿਣਤੀ ਅਤੇ ਉਹਨਾਂ ਦਾ ਤੁਰੰਤ ਨੰਬਰ ਜਿਹੜਾ ਵਾ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਕੇਂਦਰੀ ਦਫ਼ਤਰ ਵਿਖੇ ਇਤਲਾਹ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਦੇ ਸ਼ੰਕੇ ਦੂਰ ਕਰਨ ਲਈ ਪੁਰਜ਼ੋਰ ਯਤਨ ਕਰੇ। ਇਹ ਅੱਜ ਆਪਾਂ ਕਿਹਾ। ਖਾਲਸਾ ਪੰਥ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਸ਼ੀ ਅਧਿਕਾਰੀਆਂ ਨੂੰ ਸਜ਼ਾ ਦੇਣ ਦੇ ਪੂਰਨ ਸਮਰੱਥ ਹੈ। ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਛਪਾਈ ਦੀ ਸੇਵਾ, ਸੰਗਤ ਨੂੰ ਪਾਵਨ ਸਰੂਪ ਮੁਹੱਈਆ ਕਰਵਾਉਣ ਸਮੇਤ ਇਸ ਸੰਬੰਧੀ ਹੋਰ ਕਾਰਜ ਹੁੰਦੇ ਹਨ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯੋਗ ਗੁਰੂ ਸਾਹਿਬ ਦੀ ਭੈ ਭਾਵਨੀ ਵਾਲੇ ਸਿੰਘਾਂ ਪਾਸੋਂ ਹੀ ਸੇਵਾ ਲੈਣੀ ਚਾਹੀਦੀ ਹੈ। ਇਹ ਅੱਜ ਦੇ ਜਿਹੜੇ ਆ ਇਹ ਤਿੰਨ ਮਤੇ ਆ। ਇਹਨਾਂ ਖਾਸ ਕਰਕੇ ਜਿਹੜਾ ਸਰੂਪਾਂ ਵਾਲਾ ਮਾਮਲਾ, ਇਹਨਾਂ ਮਤਿਆਂ ਦੇ ਇਹਦੇ ਵਿੱਚ ਜਿਹੜਾ ਸਾਡਾ ਆਧਾਰ ਆ ਉਹ ਭਾਈ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਆ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਬਣੀ। ਪਿਛਲੇ ਸਿੰਘ ਸਾਹਿਬ ਨੇ ਜੋ ਕੀਤਾ, ਜੋ ਆਦੇਸ਼ ਆ ਉਹਦੇ ਮੁਤਾਬਕ ਆ, ਕਿਉਂਕਿ ਉਦੋਂ ਇਹ ਜਾਂਚ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਆ, ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਐਗਜ਼ੈਕਟਿਵ ਦਾ ਮਤਾ ਪਾ ਕੇ ਸਾਡੇ ਕੋਲ ਭੇਜਿਆ।
ਔਰ ਅਸੀਂ ਪੁਰਾਣੇ ਫੈਸਲਿਆਂ ਦੀ ਰੌਸ਼ਨੀ ਦੇ ਵਿੱਚ ਹੀ ਜੋ ਪਿੱਛੇ ਹੋਇਆ ਜਾਂ ਜੋ ਸਰਦਾਰ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਆ, ਉਹਦੇ ਆਧਾਰ ਦੇ ਉੱਤੇ ਇਹ ਤੋਂ ਕਹਿ ਦਿੱਤਾ ਵਾ ਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਜਿਹੜਾ ਸਹਿਯੋਗ ਆ ਉਹ ਪੰਥਕ ਹਿੱਤਾਂ 'ਚ ਨਹੀਂ, ਕਿਉਂਕਿ ਗੱਲ ਜਿਹੜੀ ਕਹਿੰਦੇ ਸਹੇ ਦੀ ਨਹੀਂ, ਗੱਲ ਪਹੇ ਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਖੁਦ ਮੁਖਤਿਆਰ ਸੰਸਥਾ ਵਾ ਔਰ ਇਸ ਤਰ੍ਹਾਂ ਦੇ ਨਾਲ ਜੇ ਦਖਲਅੰਦਾਜ਼ੀ ਹੋਊਗੀ ਤੇ ਇਹ ਸੰਸਥਾਵਾਂ ਸਾਡੀਆਂ ਕਮਜ਼ੋਰ ਹੋਣਗੀਆਂ।
ਸਿੰਘ ਸਾਹਿਬ, ਜਿੱਦਾਂ ਤੁਸੀਂ ਕਿਹਾ ਕਿ ਸ਼੍ਰੋਮਣੀ ਕਮੇਟੀ ਬਹੁਤ ਸਾਰੇ ਮਾਮਲੇ ਜਿਹੜੇ ਨੇ ਸਰਕਾਰਾਂ ਤੱਕ ਜਾਂ ਅਦਾਲਤਾਂ ਤੱਕ ਜਾਂ ਪੁਲਿਸ ਤੱਕ ਪਹੁੰਚਾ ਚੁੱਕੀ ਹੈ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਸ ਸਰੂਪਾਂ ਦੇ ਮਾਮਲੇ ਦੇ ਨਾਲ ਕੋਹਲੀ ਜਿਹੜੀ ਚਾਰਟਰਡ ਅਕਾਊਂਟੈਂਟ ਸੀ, ਉਹਦੇ ਕੋਲੋਂ ਦਸ ਕਰੋੜ ਰੁਪਇਆ ਲੈਣਾ ਸ਼੍ਰੋਮਣੀ ਕਮੇਟੀ ਨੇ ਕੀਤਾ ਸੀ ਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਉਹਦੇ ਮੁਤਾਬਕ ਹੀ। ਉਹਦੇ ਵਿੱਚ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ, ਨਾ ਉਹਦਾ ਕੋਈ ਪਤਾ, ਨਾ ਕੋਈ ਪਤਾ, ਨਾ ਸਰਕਾਰਾਂ, ਨਾ ਅਦਾਲਤਾਂ ਕੋਈ ਇਨਸਾਫ ਨਹੀਂ ਦੇਣ ਦੀ। ਉਲਟਾ ਜਿਹੜਾ ਇਹ ਕੇਸ ਨੂੰ ਅਹ ਬੇਅਦਬੀ ਦਾ, ਜਿੱਦਾਂ ਤੁਸੀਂ ਕਿਹਾ ਬੇਅਦਬੀ ਦਾ ਨਹੀਂ ਹੈਗਾ ਤੇ ਬੇਅਦਬੀ ਦਾ ਬਣਾਇਆ ਜਾ ਰਿਹਾ। ਉਹਦਾ ਸਰਕਾਰ ਨੂੰ ਚਾਹੀਦਾ ਨਹੀਂ ਸੀ ਉਹ ਜਿਹੜਾ ਦਸ ਕਰੋੜ ਰੁਪਇਆ ਕੋਹਲੀ ਕੋਲੋਂ ਲੈਣ ਵਾਲਾ, ਪਹਿਲਾਂ ਉਹ ਤੇ ਦਵਾ ਦਿੰਦੀ, ਜਿਹਨੂੰ ਅਜੇ ਪੰਜ ਸਾਲ ਹੋ ਗਏ ਨੇ ਲੜਦੇ ਨੂੰ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਆਹ ਕੇਸ ਹੈਗਾ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੰਗਲਾ ਟੱਪ ਕੇ ਬੰਦਾ ਅੰਦਰ ਗਿਆ ਔਰ ਇਹਦੇ ਵਿੱਚ ਪਰਚਾ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦੋਂ ਕਿਹਾ ਸੀ ਵੀ ਇਸ ਬੰਦੇ ਦੀ ਡੀਐਨਏ ਜਾਂਚ ਕਰਾਈ ਜਾਵੇ ਤਾਂ ਕਿ ਬੇਅਦਬੀਆਂ ਦੀ ਆਪਾਂ ਜੜ੍ਹ ਤੱਕ ਜਾਈਏ। ਆ ਪਰ ਨਾ ਤੇ ਕੋਈ ਡੀਐਨਏ ਕੀਤਾ ਗਿਆ, ਇਹ ਕੋਈ ਕੋਈ ਉਹਦੀ ਪਛਾਣ ਜਨਤਕ ਨਹੀਂ ਕੀਤੀ ਤੇ ਕਾਹਤੋਂ ਨਹੀਂ ਕੀਤੀ।
ਪਛਾਣ ਨਹੀਂ, ਅਜੇ ਤੱਕ ਪਛਾਣ ਨਹੀਂ।
ਔਰ ਐਡਾ ਵੱਡਾ ਮਾਮਲਾ, ਇਹਦੇ ਤੇ ਜਦੋਂ ਕੁਛ ਇਹਨਾਂ ਨੇ ਸਹਿਯੋਗ ਹੀ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ, ਤੇ ਫਿਰ ਇਹ ਸਾਡੇ ਮਾਮਲਿਆਂ 'ਤੇ ਕਾਹਤੋਂ ਦਖਲ ਦਿੰਦੇ? ਫਿਰ ਪਿੱਛੇ ਜੇ ਇੱਕ ਬੀਬੀ ਜਿਹੜੀ ਆ ਇੱਥੇ ਦਰਬਾਰ ਸਾਹਿਬ ਯੋਗਾ ਕਰਦੀ, ਉਹਦੇ ਤੇ ਸ਼ਿਕਾਇਤ ਤੇ ਪਰਚਾ ਆਇਆ ਔਰ ਉਹਦਾ ਅਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ ਕਿ ਬੀਬੀ ਬੀਬੀ ਨੂੰ ਇੱਥੇ ਲਿਆਂਦਾ ਗਿਆ, ਕਾਹਤੋਂ ਨਹੀਂ ਲਿਆਂਦਾ ਗਿਆ, ਕੁਛ ਵੀ ਨਹੀਂ ਕੀਤਾ ਗਿਆ। ਫਿਰ ਆ ਇੰਨੇ ਫੇਕ ਅਕਾਊਂਟ ਆ ਜਿੱਥੇ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਹੁੰਦਾ ਔਰ ਇਹਦੀ ਪੂਰੀ ਜਾਣਕਾਰੀ ਸਿੱਖ ਸੰਸਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਨੂੰ ਦਿੱਤੀ ਗਈ। ਕੀ ਇਹ ਸੋਸ਼ਲ ਖਾਤਿਆਂ ਤੇ ਕੋਈ ਐਕਸ਼ਨ ਹੋਇਆ? ਨਹੀਂ ਹੋਇਆ। ਫਿਰ ਪਨੀਤ ਸਾਹਨੀ ਬਹੁਤ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਕਰਦਾ, ਉਹਦੇ ਖਿਲਾਫ ਇਹ ਸ਼ਿਕਾਇਤ ਦਿੱਤੀ, ਅੱਜ ਤੱਕ ਉਹ 'ਤੇ ਪਰਚਾ ਆਇਆ? ਨਹੀਂ ਹੋਇਆ। ਐਸਜੀਪੀਸੀ ਦਾ ਜਾਲੀ ਪੈਰੋਡੀ ਜਿਹੜਾ ਖਾਤਾ ਬਣਿਆ ਜਿੱਥੋਂ ਸਿੱਖਾਂ ਖਿਲਾਫ ਹੀ ਨਫ਼ਰਤੀ ਪ੍ਰਚਾਰ ਹੁੰਦਾ, ਇਹ ਸੰਬੰਧਿਤਾਂ ਨੂੰ ਬੜੇ ਚਿਰ ਦੀ ਸ਼ਿਕਾਇਤ ਦਿੱਤੀ ਹੋਈ, ਪਰਚਾ ਹੋਇਆ ਜਾਂ ਉਹ ਸੋਸ਼ਲ ਮੀਡੀਆ ਖਾਤਾ ਬੰਦ ਹੋਇਆ? ਨਹੀਂ ਹੋਇਆ।
ਫਿਰ ਤੁਸੀਂ
ਔਰ ਇਹ ਵੇਖੋ,
ਧਮਕੀਆਂ ਆ ਰਹੀਆਂ ਸੀਗੀਆਂ ਜਿਹੜੀਆਂ ਈਮੇਲ।
ਹਾਂਜੀ, ਉੱਤੇ ਕੋਈ ਕਾਰਵਾਈ ਨਹੀਂ। ਔਰ ਇਹ ਪਲੰਦਾ ਬਹੁਤ ਵੱਡਾ, ਅਣਗਿਣਤ ਸ਼ਿਕਾਇਤਾਂ, ਉੱਥੇ ਕੋਈ ਕਾਰਵਾਈ ਨਹੀਂ।
ਬਾਰ ਬਾਰ ਦਖਲਅੰਦਾਜ਼ੀ ਨੂੰ ਰੋਕ ਉਹ ਅੱਜ ਦੇ ਕੱਲ੍ਹ ਨੂੰ ਫਿਰ ਗ੍ਰਿਫਤਾਰੀਆਂ ਵੀ ਹੋਰ ਵੀ ਕਈ ਕਾਰਵਾਈਆਂ ਕਰਨਗੇ, ਕੋਈ ਪੁਖਤਾ ਹੱਲ ਕੀ ਹੈ?
ਪੁਖਤਾ ਹੱਲ ਤੇ ਵੇਖੋ ਪੰਥ ਦਾ ਇਕੱਤਰ ਹੋਣਾ, ਆਪਣੇ ਥੋੜ੍ਹੇ ਥੋੜ੍ਹੇ ਜਿਹੜੇ ਸਾਡੇ ਮਤਭੇਦ ਆ ਇਹਨਾਂ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਬਣਾਇਆ ਜਾ ਰਿਹਾ, ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ ਦਾ ਦੌਰ ਵੱਧ ਰਿਹਾ, ਇਹ ਕੋਈ ਬਾਹਲਾ ਚੰਗਾ ਨਹੀਂ। ਔਰ ਇਹਦੇ ਲਈ ਇਹੋ ਹੀ ਆ, ਪੰਥ ਇਕੱਠਾ ਹੋਵੇ, ਆਪਾਂ ਸਾਰੇ ਥੋੜ੍ਹੇ ਥੋੜ੍ਹੇ ਮਤਭੇਦ ਆਪਣੇ ਦੂਰ ਕਰਕੇ ਵੱਡੇ ਪੰਥਕ ਹਿੱਤਾਂ ਨੂੰ ਦੇਖੀਏ। ਠੀਕ ਆ, ਅੱਜ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸੇ ਹੋਰ ਕੋਲ ਆ, ਕੱਲ੍ਹ ਨੂੰ ਕਿਸੇ ਹੋਰ ਕੋਲ ਵੀ ਆਉਣਾ, ਪਰ ਜੇ ਇਸ ਤਰੀਕੇ ਦੀ ਦਖਲਅੰਦਾਜ਼ੀ ਵੱਧਦੀ ਰਹੀ ਵੱਧਦੀ ਰਹੀ ਤੇ ਫਿਰ ਤੇ ਕੱਲ੍ਹ ਨੂੰ ਇੱਥੇ ਕਿੰਨਾ ਕੜਾਹ ਪ੍ਰਸ਼ਾਦ ਬਣਦਾ ਉਹਦਾ ਹਿਸਾਬ ਲੈਣਗੇ, ਕਿੰਨਾ ਕਿਸੇ ਨੂੰ ਵੰਡਦੇ ਆ ਉਹਦਾ ਵੀ ਹਿਸਾਬ ਲੈਣਗੇ, ਪ੍ਰਸ਼ਾਦੇ ਕੋਈ ਦੋ ਕਿਸੇ ਦਿਨ ਆਟਾ ਵੱਧ ਲੱਗ ਗਿਆ ਤੇ ਅੱਜ ਵੱਧ ਕਾਹਤੋਂ ਲੱਗ ਗਿਆ ਉਹਦਾ ਵੀ ਹਿਸਾਬ ਲੈਣਗੇ। ਤੋ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਖੁਦ ਮੁਖਤਿਆਰ ਸੰਸਥਾ, ਤੇ ਇਹਨਾਂ ਨੂੰ ਇੱਦਾਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਤੇ ਜਿਹੜੀ ਸਿੱਟ ਬਣੀ ਹੈ
ਸਿੰਘ ਸਾਹਿਬ ਜੀ, ਇੱਕ ਗੱਲ ਹੈ ਜਿਹੜਾ ਭਾਈ ਤੁਸੀਂ ਹੁਣੇ ਕਿਹਾ ਵਾ ਕਿ ਪਹਿਲੇ ਸਿੰਘ ਸਾਹਿਬ ਨੇ ਆਦੇਸ਼ ਕੀਤਾ ਸੀ ਕਿ ਕੋਈ ਵਿਅਕਤੀ ਇਹਦਾ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਨਾ ਕਰੇ। ਭਾਈ ਬਲਦੇਵ ਸਿੰਘ ਵਡਾਲਾ ਚਾਰ ਸਾਲ ਉੱਥੇ ਧਰਨਾ ਲਾ ਕੇ ਬੈਠਾ ਰਿਹਾ ਔਰ ਉਹਨੇ ਸ਼ਰੇਆਮ ਪੋਸਟਰ ਲਗਾਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ। ਉਸ ਤੋਂ ਬਾਅਦ ਉਸੇ ਦੇ ਹੀ ਸ਼ਿਕਾਇਤ ਦੇ ਉੱਤੇ ਪਰਚਾ ਦਰਜ ਕੀਤਾ। ਕੀ ਬਲਦੇਵ ਸਿੰਘ ਵਡਾਲੇ ਨੂੰ ਇੱਥੇ ਸੱਦਿਆ ਜਾਊਗਾ?
ਦੇਖੋ, ਇਹ ਆਉਣ ਵਾਲੇ ਸਮੇਂ 'ਚ ਵਿਚਾਰਿਆ ਜਾ ਸਕਦਾ ਵੀ ਆਪਾਂ ਨੂੰ ਵੱਡੇ ਪੰਥਕ ਹਿੱਤ ਦੇਖਣੇ ਚਾਹੀਦੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰਿਆ ਜਾ ਸਕਦਾ।
ਇੱਕ ਤੁਸੀਂ ਹੋਰ ਗੱਲ ਕੀਤੀ, ਇੱਕ ਮਿੰਟ, ਇੱਕ ਗੱਲ ਤੁਸੀਂ ਹੋਰ ਕਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ, ਉਹ
ਸਿੰਘ ਸਾਹਿਬ
ਇੱਕ ਇੱਕ ਕੰਮ
ਸਾਰੇ ਫੈਸਲੇ ਕਰ ਸਕਦੀ।
ਪਹਿਲੇ ਟੌਪਿਕ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਕਾਫੀ ਸਾਰੇ ਐਫ I R ਵੀ ਦਿਖਾਈਆਂ, ਬਹੁਤ ਵਧੀਆ ਤੁਸੀਂ ਕੀਤਾ। ਸਿੰਘ ਸਾਹਿਬ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਮੁਲਾਜ਼ਮਾਂ ਦੇ ਘਪਲਿਆਂ ਦੇ ਲੈ ਕੇ ਆ ਨੇੜੇ ਹੀ ਕਲਿਆਰਾ ਚੌਂਕੀ, ਉੱਥੇ ਵੀ ਕਈ ਪਰਚੇ ਦਰਜ ਕਰਾ ਚੁੱਕੀ ਕਿ ਇਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਇਹਨੇ ਕਰਪਸ਼ਨ ਕੀਤੀ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੋ ਹਜ਼ਾਰ ਅੱਠ ਦੇ ਵਿੱਚ ਇੱਕ ਸੀਮੈਂਟ ਘੁਟਾਲਾ ਹੋਇਆ ਸੀ, ਦੋ ਹਜ਼ਾਰ ਵੀਹ ਚ ਦੋਸ਼ੀ ਨੂੰ ਸਜ਼ਾ ਹੋਈ। ਜੇ ਸ਼੍ਰੋਮਣੀ ਕਮੇਟੀ ਪਰਚਾ ਦਰਜ ਕਰਾਵੇ ਤਾਂ ਜਾਇਜ਼ ਹੈ, ਜੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਕੋਈ ਪਰਚਾ ਦਰਜ ਹੋਵੇ ਤਾਂ ਉਹ ਗਲਤ ਹੈ। ਇਹ ਕਿੱਦਾਂ?
ਤੁਹਾਡੇ ਘਰੇ ਚੋਰੀ ਹੋ ਜੇ ਚਰਨਜੀਤ ਸਿੰਘ ਜੀ, ਤੇ ਨਹੀਂ ਨਹੀਂ ਮੰਨ ਲਓ ਤੁਹਾਡੇ ਘਰੇ ਚੋਰੀ ਹੋ ਜੇ, ਮੈਂ ਤਾਂ ਉਦਾਹਰਣ ਦੇ ਰਿਹਾ,
ਮੇਰੇ ਕੋਲ ਇਹੋ ਜਿਹਾ ਕੁਛ ਨਹੀਂ ਹੋਇਆ
ਤੇਰੀ ਆਣੀ
ਕੋਈ ਕੋਈ ਚੀਜ਼ ਕੋਈ ਤੁਹਾਡਾ ਪੁੱਤਰ ਪੈਸਿਆਂ ਦੇ ਵਿੱਚ ਲੈਣ ਦੇਣ ਗਬਨ ਕਰ ਜੇ, ਘਰ ਦਾ ਕੋਈ ਮੈਂਬਰ ਕੋਈ ਵੀ, ਮੇਰਾ ਵੀ ਹੋ ਜੇ, ਠੀਕ ਆ, ਔਰ ਕੋਈ ਬੰਦਾ ਜਾਵੇ ਉਹ ਕਵੇ ਜੀ ਵੀ ਇਹਨਾਂ ਦੇ ਪੁੱਤਰ ਨੇ ਚੋਰੀ ਕੀਤੀ ਜਾਂ ਗਬਨ ਕੀਤਾ ਤੇ ਪਰਚਾ ਕਰੋ, ਪੁਲਿਸ ਕਾਰਵਾਈ ਕਰੂਗੀ?
ਜੀ।
ਨਹੀਂ ਕਰੂਗੀ, ਜਿਹੜਾ ਘਰ ਪਰਿਵਾਰ।
ਕਿਉਂਕਿ ਜਿਹੜੀ ਸੰਸਥਾ ਵਾ ਜੇ ਉਹ ਸ਼ਿਕਾਇਤ ਦਊਗੀ ਤੇ ਕਾਰਵਾਈ ਹੋਊਗੀ।
ਤੇ ਫਿਰ ਤੇ ਇਦਾਂ ਤੇ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕਿਲੋ ਕਿਲੋ ਕੜਾਹ ਪ੍ਰਸ਼ਾਦ ਦਾ ਹਿਸਾਬ ਕਿਤਾਬ ਦੇਈ ਜਾਓ।
ਸਿੰਘ ਸਾਹਿਬ, ਤੁਸੀਂ ਫਿਲਮਾਂ ਦੀ ਗੱਲ ਕੀਤੀ ਆ, ਉੱਨੀ ਸੌ
ਸਰ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਸ਼ਿਕਾਇਤ ਨਹੀਂ ਤੇ ਬਿਨਾਂ ਸ਼ਿਕਾਇਤ ਤੋਂ ਫਿਰ ਕਿਵੇਂ ਪਰਚਾ ਹੋ?
ਇਹ ਸਰਕਾਰ ਨੂੰ ਪੁੱਛੋ।
ਨਹੀਂ, ਪਰ ਸਵਾਲ ਤੇ ਉਹੀ ਹੈ, ਸ਼ਿਕਾਇਤ ਕਰਤਾ ਹੀ ਨਹੀਂ ਹੈ ਤੇ ਫਿਰ ਪਰਚੇ ਦਾ ਕੀ ਆਧਾਰ?
ਸਿੰਘ ਸਾਹਿਬ, ਫਿਲਮਾਂ ਦੀ ਆਪਾਂ ਗੱਲ ਕਰਦੇ ਹਾਂ। ਸਿੰਘ ਸਾਹਿਬ, ਜਿਹੜੀ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਆਪਾਂ ਉੱਨੀ ਸੌ ਚੌਂਤੀ ਤੋਂ ਲੈ ਕੇ ਤੇ ਚਾਲੀ ਮੁੱਖ ਵੱਖਰੇ ਆਪਾਂ ਦੇ ਕੇ ਦੋ ਹਜ਼ਾਰ ਨੂੰ ਲੈ ਵੀ ਕੇ ਚਲੇ ਗਏ। ਚਾਰ ਸਾਹਿਬਜ਼ਾਦੇ ਇੱਕ ਫਿਲਮ ਬਣੀ ਸੀ, ਉਹ ਵੀ ਐਨੀਮੇਸ਼ਨ ਸੀ, ਗੁਰੂ ਸਾਹਿਬ ਸਾਹਿਬਜ਼ਾਦਿਆਂ ਦੇ ਉੱਤੇ ਬਣੀ ਸੀ, ਮਾਤਾ ਗੁਜਰੀ ਜੀ ਨੂੰ ਉੱਤੇ ਦਿਖਾਇਆ ਗਿਆ। ਉਹ ਫਿਲਮ ਕਾਫੀ ਜ਼ਿਆਦਾ ਸੰਗਤਾਂ ਦੇ ਵਿੱਚ ਸਲਾਹੀ ਗਈ, ਸੰਗਤਾਂ ਨੇ ਬਹੁਤ ਜ਼ਿਆਦਾ ਦੇਖਿਆ, ਨੌਜਵਾਨ ਪੀੜ੍ਹੀ ਉਹਦੇ ਨਾਲ ਬਹੁਤ ਜੁੜੀ। ਹੁਣ ਵੀ ਸ਼ਹੀਦੀ ਦਿਹਾੜੇ ਲੰਘੇ ਨੇ, ਥਾਂ ਥਾਂ ਉੱਤੇ ਸੜਕਾਂ ਦੇ ਉੱਤੇ ਉਹੀ ਫਿਲਮਾਂ ਚੱਲਦੀਆਂ ਨਜ਼ਰ ਆਈਆਂ ਨੇ, ਦੀਵਾਨਾਂ ਦੇ ਵਿੱਚ ਚੱਲਦੀਆਂ ਰਹੀਆਂ ਨੇ। ਐਸਜੀਪੀਸੀ ਨੇ ਉਹ ਫਿਲਮ ਨੂੰ ਖਰੀਦਿਆ, ਖੁਦ ਧਰਮ ਪ੍ਰਚਾਰ ਕਮੇਟੀ ਨੇ ਦਿਖਾਇਆ, ਪਰ ਹੁਣ ਉਹ ਪਾਬੰਦੀ ਆ। ਤਾਂ ਇਹ ਇਹੋ ਜਿਹੀਆਂ ਫਿਲਮਾਂ ਬੰਦ ਕਰਕੇ ਆਪਾਂ ਵੱਡੇ ਵੱਡੇ ਬੋਰਡ, ਜਿਹੜਾ ਤੁਸੀਂ ਕਹਿੰਦੇ ਜੀ ਪ੍ਰਚਾਰ ਕਰਨ ਦਾ ਇੱਕ ਤਰੀਕਾ ਕਿਤਾਬਾਂ ਜਾਂ ਬੋਰਡਾਂ ਰਾਹੀਂ, ਜਾਂ ਉਹ ਜ਼ਮਾਨਾ ਹੁਣ ਬਦਲ ਚੁੱਕਾ। ਨਵੇਂ ਜ਼ਮਾਨੇ ਦੇ ਨਾਲ ਆਪਾਂ ਕਦੋਂ ਰਲਾਂਗੇ? ਅਸੀਂ ਪਿਛਲੇ ਜ਼ਮਾਨੇ ਦੇ ਨਾਲ ਪ੍ਰਚਾਰ ਕਰੀ ਜਾਵਾਂਗੇ। ਜਦ ਕਿ ਚਾਰ ਸਾਹਿਬਜ਼ਾਦੇ ਜਦੋਂ ਦੀ ਫਿਲਮ ਬਣੀ, ਦੁਨੀਆ ਨੂੰ ਚਾਰ ਸਾਹਿਬਜ਼ਾਦਿਆਂ ਦੇ ਬਾਰੇ, ਇਤਿਹਾਸ ਦੇ ਬਾਰੇ ਉਸ ਤੋਂ ਬਾਅਦ ਪਤਾ ਲੱਗਾ, ਜਦ ਕਿ ਕਿਤਾਬਾਂ ਪਹਿਲਾਂ ਵੀ ਗਲਤ ਸਨ। ਪਰ ਸ਼੍ਰੋਮਣੀ ਕਮੇਟੀ ਨੇ ਚਾਰ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਨਾ ਤੇ ਪਹਿਲਾਂ ਕੋਈ ਪੁਰਜੋਰ ਯਤਨ ਕੀਤਾ ਤੇ ਨਾ ਉਸ ਤੋਂ ਬਾਅਦ ਕੋਈ ਕੀਤਾ।
ਦੇਖੋ ਦੇਖੋ, ਚਲੋ ਹੁਣ ਚਲੋ ਮੇਰੇ ਮੇਰੀ ਗੱਲ ਸੁਣ ਲਓ।
ਸ਼ਤਾਬਦੀਆਂ ਲੰਘ ਜਾਂਦੀਆਂ ਨੇ, ਕੋਈ ਕਿਤਾਬ ਇਹੋ ਜਿਹੀ ਨਹੀਂ ਛਪਦੀ।
ਮਤਲਬ ਮੁੱਕ ਦੀ ਗੱਲ ਇਹ ਹੈ ਵੀ ਆਉਣ ਵਾਲੀ ਕਿਹੜੀ ਲੈ ਕੇ ਆ ਰਹੇ ਆ ਆਉਣ ਵਾਲੇ ਸਮੇਂ 'ਚ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ
ਨਿੱਕੀਆਂ ਜਿੰਦਾਂ ਨਿੱਕੇ ਨਿੱਕੀਆਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਇੱਕ ਕਿਤਾਬ ਸੀ, ਛੋਟੇ ਹੁੰਦੇ ਸ਼ਾਇਦ ਤੁਸੀਂ ਪੜ੍ਹੀ ਹੋਣੀ, ਮੈਂ ਤੇ ਪੜ੍ਹੀ ਹੋ,
ਜੀ
ਕਿੰਨਿਆਂ ਨੇ ਪੜ੍ਹੀ ਜੀ? ਉਹ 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 ਅੱਜ ਦਾ ਨਹੀਂ ਪ੍ਰਚਾਰ ਹੈਗਾ, ਕਾਫੀ ਪੁਰਾਣੀ ਹੈ, ਕਾਫੀ ਪੁਰਾਣੀ ਹੈ, ਪਰ ਉਹ ਪੜ੍ਹੀ ਨਹੀਂ ਗਈ ਜਿੰਨੀ ਫਿਲਮ ਵੇਖੀ ਗਈ ਹੈ।
ਮੈਂ ਮੈਂ ਵੰਡੀ ਵੀ ਹੋ। ਚਲੋ ਚਲੋ ਹੈਗਾ ਤਾਂ ਹੈ ਨਾ, ਪੁਰਾਣਾ ਹੁੰਦਾ ਤਾਂ ਹੈ ਹੀ, ਮਤਲਬ ਇਹਦਾ ਮਤਲਬ ਪੁਰਾਣਾ ਹੈਗਾ। ਉਹ ਮੇਰੀ ਗੱਲ ਤੇ ਸੁਣ ਲਓ ਹੁਣ। ਸਿੱਖੀ 'ਚ ਸਾਖੀ ਪਰੰਪਰਾ ਵਾ, ਝਾਕੀ ਪਰੰਪਰਾ ਨਹੀਂ ਆ। ਜਿਹੜੀ ਗੱਲ ਸਿੱਖੀ ਦੇ ਮੂਲ ਸਿਧਾਂਤਾਂ ਦੇ ਉਲਟ ਆ, ਉਹਦੀ ਪ੍ਰਵਾਨਗੀ ਨਹੀਂ ਹੋ ਸਕਦੀ। ਔਰ ਜਿਹੜੇ ਸਾਡੇ ਬਜ਼ੁਰਗਾਂ ਨੇ ਮਤੇ ਪਾਏ, ਆਪਣਿਆਂ ਨੇ, ਸੰਸਥਾਵਾਂ ਨੇ ਪਾਏ, ਉਹ ਬੜੇ ਸੋਚ ਸਮਝ ਕੇ ਪਾਏ। ਹੁਣ ਹੁੰਦਾ ਕੀ ਆ, ਕਿਸੇ ਨੇ ਫਿਲਮ ਬਣਾਤੀ, ਉਹ ਕਹਿੰਦੇ ਸਾਡਾ ਅਸੀਂ ਤੇ ਇਹਨਾਂ ਪੈਸਾ ਲਾਤਾ, ਪਰ ਹੁਣ ਕਹਿੰਦੇ ਜੀ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਤੇ ਇਹ ਅੱਜ ਇਹ ਇਹ ਕੀਤਾ ਗਿਆ ਵੀ ਇਹਦੇ ਵਿੱਚ ਦੇਖੋ ਗੱਲ ਸਪਸ਼ਟ ਕਰਤੀ ਆਪਾਂ। ਮੇਰਾ ਸੁਭਾਅ ਜਿਹੜਾ, ਮੈਂ ਜਿਹੜੇ ਵੀ ਮਸਲੇ ਤੇ ਨਾਵਾਂ ਸਪਸ਼ਟ ਹੁੰਨਾ, ਭਈ ਇਹ ਸਪਸ਼ਟ ਆ, ਔਰ ਮੈਂ ਸਪਸ਼ਟ ਕਹਿਣਾ, ਉਦਣ ਵੀ ਕਿਹਾ ਸੀ, ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਜਿਹੜੇ ਗੁਰੂ ਸਾਹਿਬ ਦੇ ਸਮਕਾਲੀ ਸਿੱਖ ਯੋਧੇ ਸ਼ਹੀਦਾਂ ਜਾਂ ਵੱਡੇ ਜਿਹੜੇ ਆ ਆਦਿ ਮਹਾਂਪੁਰਖਾਂ ਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ।
ਬਣਾਈਆਂ ਜੀ।
ਇਹ ਤੁਸੀਂ ਰਾਹ ਖੋਲ੍ਹਦੇ ਹੋ।
ਹੁਣ ਫਿਲਮਾਂ ਦਾ ਦੌਰ ਸ਼ੁਰੂ ਹੋ ਗਿਆ, ਫਿਲਮਾਂ ਦੇ ਵਿੱਚ ਤੇ ਉਹ ਪ੍ਰੇਮ ਦਿਖਾਉਣ ਲੱਗ ਪੈਂਦੇ ਆ, ਕਿੰਨਿਆਂ ਦੇ ਉੱਤੇ ਉਹਨਾਂ ਨੇ ਦਿਖਾਇਆ। ਔਰ ਇਹਦੇ ਨਾਲ ਕੀ ਹੋਊਗਾ, ਜਿੱਦਾਂ ਰਾਸਾਂ ਰਾਸ ਧਾਰੀਏ ਕਰਦੇ ਆ ਨਾ, ਉਹ ਥਾਂ ਪਰ ਥਾਂ ਦੇ ਉੱਤੇ ਕੋਈ ਕੁਛ ਬਣਿਆ ਹੋਊਗਾ, ਕੋਈ ਕੁਛ ਬਣਿਆ ਹੋਊਗਾ, ਇਹ ਚੀਜ਼ਾਂ ਨਹੀਂ ਬਰਦਾਸ਼ਤ ਕੀਤੀਆਂ ਜਾ ਸਕਦੀਆਂ। ਹਾਂ, ਡਾਕੂਮੈਂਟਰੀਆਂ ਉਹ ਇਹਦੇ ਮੁਤਾਬਕ ਵੇਖ ਲਓ, ਠੀਕ ਆ ਕਿ ਗਲਤ ਆ, ਮੈਂ ਤੇ ਇਹਦੀ ਗੱਲ ਕਰਦਾ।
ਚਾਰ ਸਾਹਿਬ ਇਹਦੇ ਮੁਤਾਬਕ ਤੇ ਗਲਤ ਹੈ, ਇਹਦੇ ਮੁਤਾਬਕ ਤੇ ਗਲਤ, ਪਰ ਬੈਨ ਕਰੋਗੇ ਤੁਸੀਂ?
ਉਹ ਮੇਰੇ ਆਉਣ ਤੋਂ ਪਹਿਲਾਂ ਵਾ, ਜੇ ਮੈਂ ਉਦੋਂ ਜਥੇਦਾਰ ਹੁੰਦਾ ਮੈਂ ਬੈਨ ਕਰ ਦਿੰਦਾ।
ਬੈਨ ਬੈਨ ਕਰਨੀਆਂ ਪੈਣਗੀਆਂ ਨਾ।
ਇੱਕ ਮਿੰਟ, ਇੱਕ ਮਿੰਟ ਯਾਰ। ਸਿੰਘ ਸਾਹਿਬ, ਜੇ ਤੁਸੀਂ ਹੁੰਦੇ ਕੀ ਕਰਨਾ?
ਇੱਕ ਮਿੰਟ ਯਾਰ, ਆਪਾਂ ਸਿੰਘ ਸਾਹਿਬ ਸਿੰਘ ਸਾਹਿਬ ਜੀ, ਇੱਕ
ਜੇ ਤੁਸੀਂ ਹੁੰਦੇ ਚਾਰ ਸਾਹਿਬਜ਼ਾਦੇ ਤੇ ਫਿਰ ਕੀ ਕਰਨਾ?
ਮੈਂ ਇਦਾਂ ਹੀ ਚਰਚਾ ਕਰਦੇ ਆਪਾਂ, ਪੰਥ ਨਾਲ ਸਲਾਹ ਕਰਦੇ, ਔਰ ਫੇਰ ਫੇਰ ਉਸ ਤੋਂ ਬਾਅਦ ਹੁੰਦਾ।
ਹੂੰ ਫਿਰ ਉਹਨੂੰ ਰਿਲੀਜ਼ ਕਰ ਦਿਓ। ਸਿੰਘ ਸਾਹਿਬ ਜੀ, ਹੁਣ ਆਪਾਂ ਥੋੜੇ ਦੋ ਕੁ ਮਸਲੇ ਹੈ। ਇੱਕ ਤੁਸੀਂ ਮੈਰਿਜ ਪੈਲਸਾਂ ਵਾਲੀ ਗੱਲ ਕੀਤੀ ਹੈ। ਸਿੰਘ ਸਾਹਿਬ ਜੀ, ਇਹ ਪਹਿਲੋਂ ਵੀ ਇਹਨਾਂ ਦੇ ਉੱਤੇ ਆਦੇਸ਼ ਜਾਰੀ ਹੋ ਚੁੱਕਿਆ ਹੈ ਇਹਨਾਂ ਦੋਨਾਂ ਮਸਲਿਆਂ ਤੇ। ਇੱਕ ਆ ਜਿਹੜਾ ਅਸੀਂ ਵਿਚਾਰ ਕਰ ਰਹੇ ਹਾਂ, ਇੱਕ ਆ ਫਿਰ ਮੂਵੀਜ਼ ਵਾਲਾ ਤੇ ਤੇਲ ਆ। ਇਹ ਬਾਰ-ਬਾਰ ਅਸੀਂ ਆਦੇਸ਼ ਜਾਰੀ ਕਰਾਂਗੇ ਜੀ। ਪਹਿਲੇ ਜਥੇਦਾਰ ਸਾਹਿਬ ਸੀ ਕਿ ਉਹਨਾਂ ਨੇ ਵੀ ਕੀਤਾ, ਹੁਣ ਤੁਸੀਂ ਹੋ, ਤੁਸੀਂ ਵੀ ਕਰਤਾ, ਆਉਣ ਵਾਲੇ ਜਥੇਦਾਰ ਹੋਣਗੇ ਉਹ ਵੀ ਕਰ ਦੇਣਗੇ, ਪਰ ਬੰਦ ਬੰਦ ਨਹੀਂ ਹੋ ਰਿਹਾ ਜੀ।
ਨਹੀਂ ਨਹੀਂ, ਉਹ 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 ਨਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਤਾ ਕੀ ਹੁੰਦਾ, ਪਹਿਲਾਂ ਜਿਹੜੇ ਕੁਛ ਲੋਕ ਆ ਨਾ ਫਾਰਮ ਹਾਊਸ ਨਹੀਂ ਇਹਨਾਂ ਕੰਮਾਂ ਨੂੰ ਵਰਤਦੇ।
ਹਾਂਜੀ ਜੀ
ਫਾਰਮ ਹਾਊਸ ਬਣਾਏ ਤੇ ਕਈਆਂ ਰਹਿਣ ਨੂੰ ਆ, ਪਰ ਉਹਨਾਂ ਨੇ ਵੇਖਿਆ ਵੀ ਇਹ ਤੋਂ ਪੈਸਾ ਹੁੰਦਾ। ਚੰਡੀਗੜ੍ਹ ਮੋਹਾਲੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਨੇੜੇ ਬਹੁਤ ਗੱਲਾਂ ਆਈਆਂ।
ਜੀ
ਇਹ ਨਵੀਂ ਉਹਦੇ ਵਿੱਚ ਮਤਲਬ ਅਪਡੇਟ ਹੋਈ। ਜਦੋਂ ਨਵੀਂ ਅਪਡੇਟ ਹੋਈ, ਜਦੋਂ ਕਿ ਉਹਨਾਂ ਨੂੰ ਕਹਿੰਦੇ ਉਹ ਸਾਡੇ ਪਰਸਨਲੀ ਕਹਿੰਦੇ ਫਾਰਮ ਹਾਊਸ ਆ, ਪਰ ਉਹ ਪਰਸਨਲੀ ਹੋ ਕੇ ਪਰਸਨਲ ਨਹੀਂ ਵਰਤ ਰਹੇ, ਉਹਨੂੰ ਵਪਾਰਕ ਵਰਤ ਰਹੇ ਆ।
ਹਮ,
ਔਰ ਉੱਥੇ ਤੁਸੀਂ ਵੇਖਿਆ ਨਾ ਵੀ ਬਹੁਤ ਸਾਰਾ ਤਰੀਕੇ ਦੇ ਨਾਲ ਮਰਿਆਦਾ ਦਾ ਪਾਲਣ ਹੀ ਨਹੀਂ ਹੁੰਦਾ।
ਜੀ।
ਇਹ ਕਰਕੇ ਜਦੋਂ ਕਿ ਉਹ 'ਤੇ ਨਵੀਂ ਅਪਡੇਟ ਹੁੰਦੀ ਆ ਤੇ ਆਪਾਂ ਉਹਨੂੰ ਦੁਬਾਰਾ ਉਹਦੇ ਵਿੱਚ ਕੋਈ ਸੋਧ ਕਰ ਦਿੰਦੇ ਹਾਂ।
ਰਾਗੀ ਸਿੰਘ ਅਤੇ ਗ੍ਰੰਥੀ ਸਿੰਘ ਤੇ ਕਾਰਵਾਈ ਕੀਤੀ ਜਾਵੇਗੀ, ਜਿਹੜਾ ਉੱਥੇ ਜਾ ਕੇ ਰਾਗ ਪੜ੍ਹੇਗਾ, ਲਾਵਾਂ ਪੜ੍ਹੇਗਾ ਜਾਂ ਜੀ ਇਹ ਵੀ ਆਦੇਸ਼।
ਬਿਲਕੁਲ ਜੀ, ਅੱਜ ਅੱਜ ਤੋਂ ਬਾਅਦ ਜਿਹੜਾ ਵੀ ਗ੍ਰੰਥੀ ਸਿੰਘ ਰਾਗੀ ਸਿੰਘ ਜਾਊਗਾ ਉਹ 'ਤੇ ਕਾਰਵਾਈ ਹੋਊਗੀ।
ਹੂੰ ਠੀਕ ਹੈ ਜੀ।
ਸਿੰਘ ਸਾਹਿਬ, ਕਈ ਜਿਹੜੇ ਫਾਰਮ ਹਾਊਸ ਆ ਜਾਂ ਇਹਦਾ ਰਿਜ਼ੋਰਟ, ਉਹਨਾਂ ਨੇ ਅੰਦਰ ਗੁਰਦੁਆਰਾ ਸਾਹਿਬ ਬਣਾ ਲਏ ਆ ਜੀ। ਅੰਮ੍ਰਿਤਸਰ 'ਚ ਬਹੁਤ ਸਾਰੇ ਨੇ।
ਦੇਖੋ, ਜੇ ਤੇ ਉਹਨਾਂ ਨੇ ਫਾਰਮ ਹਾਊਸ ਵਾਲੇ ਜਿਹੜੇ ਆ, ਜੇ ਤੇ ਉੱਥੇ ਉਹਨਾਂ ਦਾ ਘਰ ਆ ਆਪਣਾ, ਗੁਰਸਿੱਖ ਬੰਦੇ ਆ, ਗੁਰੂ ਨੂੰ ਮੰਨਣ ਵਾਲੇ ਆ, ਆਪਣੀ ਬਾਣੀ ਪੜ੍ਹਨ ਦੇ ਲਈ ਉਹਨਾਂ ਨੇ ਅੰਦਰ ਮਹਾਰਾਜ ਦਾ ਪ੍ਰਕਾਸ਼ ਕੀਤਾ, ਫਿਰ ਗਲਤ ਨਹੀਂ,
ਗੁਰਦੁਆਰਾ ਸਾਹਿਬ ਬਣਾ ਲਏ ਤੇ ਉੱਤੇ ਹੀ ਵਿਆਹ ਹੁੰਦਾ।
ਉਹ ਗਲਤ ਆ, ਉਹ ਠੀਕ ਨਹੀਂ, ਉਹ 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 'ਤੇ ਮਤਾ ਜਿਹੜਾ ਲਾਗੂ ਹੁੰਦਾ।
ਸਿੰਘ ਸਾਹਿਬ ਜੀ, ਇੱਕ ਚਿੱਠੀ ਭੇਜੀ ਗਈ ਹੈ, ਤੁਸੀਂ ਐਮਪੀਜ਼ ਨੂੰ ਅਪੀਲ ਕੀਤੀ ਸੀ, ਅਪੀਲ ਕਹਿ ਲਈਏ ਆਦੇਸ਼ ਕੀਤਾ ਸੀਗਾ ਕਿ ਇਸ ਤੇ ਜਿਹੜਾ ਹੈ ਉਹ ਬਾਲ ਵੀਰ ਬਾਲ ਦਿਵਸ ਵਾਲੇ ਮਸਲੇ ਨੂੰ ਲੈ ਕੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਚਿੱਠੀ ਆਈ ਸੀ, ਉਹਨਾਂ ਨੇ ਨਾਰਾਜ਼ਗੀ ਪ੍ਰਗਟਾਈ ਹੈ।
ਵੀਰ ਬਾਲ ਜੀ।
ਕੀ ਕਹੋਗੇ ਜੀ? ਉਹ ਤੁਸੀਂ ਚਿੱਠੀ ਪੜ੍ਹੀ ਹੋਣੀ ਹੈ ਸਾਰੀ ਵਾਰ।
ਉਹ ਦੇਖੋ, ਮੈਂ ਪਹਿਲਾਂ ਵੀ ਉਹਦਾ ਸਪਸ਼ਟ ਕਰਤਾ, ਮੈਂ ਅਪੀਲ ਨਹੀਂ ਕੀਤੀ, ਆਦੇਸ਼ ਕੀਤਾ ਤੇ ਆਦੇਸ਼ ਕੀਤਾ ਜਾ ਸਕਦਾ।
ਆਦੇਸ਼ ਜੀ।
ਬਾਕੀ ਦੇਖੋ, ਉਹ ਸਾਡੇ ਬੜੇ ਸਤਿਕਾਰਯੋਗ ਆ, ਹਰ ਇੱਕ ਨੂੰ ਆਪਣੀ ਭਾਵਨਾ ਰੱਖਣ ਦਾ ਹੱਕ ਆ ਤੇ ਉਹਨਾਂ ਰੱਖਤੀ, ਕੋਈ ਗੱਲ ਨਹੀਂ।
ਸਿੰਘ ਸਾਹਿਬ, ਚੀਫ ਖਾਲਸਾ ਦੀਵਾਨ ਦਾ ਜਿਹੜਾ ਮਸਲਾ ਉਹ ਗਿਆ, ਉਸ ਮਸਲੇ ਤੇ ਵਿਚਾਰ ਹੋਈ ਹੈ, ਸੱਦਿਆ ਜਾਏਗਾ ਉਹਨਾਂ ਨੂੰ ਫਿਰ?
ਅੱਜ ਉਹਦੀ ਵੀ ਵਿਚਾਰ ਹੋਈ ਆ। ਉਹ ਸਤੰਬ ਇੱਕ ਸਤੰਬਰ ਤੱਕ ਉਹਨਾਂ ਨੂੰ ਕਿਹਾ ਸੀ ਸਾਰੇ ਅੰਮ੍ਰਿਤਧਾਰੀ ਹੋ।
ਪਰ ਉਹ ਆਨਾਕਾਨੀ ਜੀ ਕਰ ਰਹੇ ਆ। ਉਹ ਕਹਿੰਦੇ ਆ ਸਾਨੂੰ ਦੱਸੋ ਸਾਡੇ ਅੰਮ੍ਰਿਤਧਾਰੀ ਬੰਦੇ ਕਿਹੜੇ ਨਹੀਂ। ਹੁਣ ਜਥੇਦਾਰ ਜਾ ਕੇ ਲੱਭਦਾ ਫਿਰ ਇਹ ਵੀ ਅੰਮ੍ਰਿਤ ਛਕਿਆ ਕਿ ਨਹੀਂ। ਉਹਨਾਂ ਨੂੰ ਕਿਹਾ ਵੀ ਅੰਮ੍ਰਿਤਧਾਰੀ ਹੋ, ਪਰ ਉਹਨਾਂ ਨੇ ਕੋਈ ਇਹ ਅਜੇ ਤੱਕ ਦੱਸਿਆ ਨਹੀਂ ਵੀ ਕਿੰਨੇ ਸਾਡੇ ਬੰਦੇ ਅੰਮ੍ਰਿਤਧਾਰੀ ਹੋ ਗਏ ਮੈਂਬਰ, ਕਿੰਨੇ ਨਹੀਂ ਹੋਏ। ਤੋਂ ਪੰਜ ਜਨਵਰੀ ਨੂੰ ਜਿਹੜੇ ਇਹਨਾਂ ਦੇ ਉਹਦੇ ਪ੍ਰਧਾਨ ਆ ਚੀਫ ਖਾਲਸਾ ਦੇ ਤੇ ਜਿਹੜੇ ਆਨਰੇਰੀ ਸਕੱਤਰ ਆ, ਉਹਨਾਂ ਨੂੰ ਇੱਥੇ ਸੱਦਿਆ ਹੋਇਆ। ਉਹ ਲਿਸਟ ਲੈ ਕੇ ਆਉਣਗੇ ਵੀ ਸਾਡੇ ਬੰਦਿਆਂ ਨੇ ਕਿੰਨਿਆਂ ਨੇ ਅੰਮ੍ਰਿਤ ਛਕ ਲਿਆ ਤੇ ਕਿੰਨਿਆਂ ਨੇ ਨਹੀਂ ਛਕੇ, ਔਰ ਜਿਨ੍ਹਾਂ ਨੇ ਨਹੀਂ ਛਕੇ ਉਹਨਾਂ ਦੀ ਮੈਂਬਰਸ਼ਿਪ ਰੱਦ ਕਰਨਗੇ। ਉਹਦਾ ਆਧਾਰ ਤੇ ਉਹਨਾਂ ਦਾ ਸੰਵਿਧਾਨ ਹੀ ਆ ਨਾ, ਉਹਨਾਂ ਦੇ ਸੰਵਿਧਾਨ 'ਚ ਲਿਖਿਆ ਵੀ ਮੈਂਬਰ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ। ਔਰ ਇਹਨਾਂ ਨੂੰ ਆਪਾਂ ਬਹੁਤ ਸਮਾਂ ਦੇ ਦਿੱਤਾ, ਪੰਜ ਤਰੀਕ ਨੂੰ ਇਹ ਲਿਸਟ ਲੈ ਕੇ ਆਉਣਗੇ, ਨਹੀਂ ਤੇ ਉਹਦੇ ਤੋਂ ਬਾਅਦ ਫਿਰ ਅਗਲੀ ਕਾਰਵਾਈ ਬਹੁਤ ਸਖਤ ਹੋਊ।
ਦਿੱਲੀ ਕਮੇਟੀ ਵੱਲੋਂ ਇਜਲਾਸ ਸੱਦਿਆ ਗਿਆ ਸੀਗਾ, ਉਸ ਬਾਰੇ ਕੋਈ ਵਿਚਾਰ ਕੀਤਾ ਗਿਆ ਜੀ? ਤੁਹਾਡੇ ਆਦੇਸ਼ਾਂ ਦੇ ਉਲਟ ਜਾ ਕੇ ਉਹਨਾਂ ਨੇ ਇਜਲਾਸ ਸੱਦਿਆ ਜੀ।
ਦੇਖੋ, ਉਹਨਾਂ ਨੇ ਉਸ ਉਸ ਵੇਲੇ ਜਦੋਂ ਪਹਿਲਾਂ ਤੇ ਈਮੇਲਾਂ ਆਪਣੀਆਂ ਬੰਦ ਕਰਤੀਆਂ ਤੇ ਸਾਡੇ ਕੋਲ ਈਮੇਲ ਹੀ ਨਾ ਆਵੇ।
ਠੀਕ ਹੈ,
ਫਿਰ ਜਦੋਂ ਜਿਹੜਾ ਸਿੱਖ ਮਿਸ਼ਨ ਦਾ ਇੰਚਾਰਜ ਸਾਡੇ ਉਹ ਲੈ ਕੇ ਗਏ ਉੱਥੇ, ਤੇ ਉਹਨਾਂ ਨੇ ਪਹਿਲਾਂ ਤੇ ਅੰਦਰ ਨਹੀਂ ਵੜਨ ਦਿੱਤਾ, ਫਿਰ ਉਹ ਕਿਸੇ ਮੈਂਬਰ ਦੇ ਰਾਹੀਂ ਉਹਨਾਂ ਨੇ ਦਿੱਤਾ, ਪਰ ਉਹਨਾਂ ਮੰਨਿਆ ਨਹੀਂ। ਉਹਨਾਂ ਨੂੰ ਵੀ ਪੰਜ ਜਨਵਰੀ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਸੱਦਿਆ ਵੀ ਤੁਸੀਂ ਆਣ ਕੇ ਆਪਣਾ ਪੱਖ ਸਪਸ਼ਟ ਕਰੋ।
ਸਿੰਘ ਸਾਹਿਬ, ਇੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਨੂੰ ਲੈ ਕੇ ਉਹਨਾਂ ਨੇ ਕਿਤਾਬ ਛਾਪੀ ਹੈ।
ਇੱਕ ਬਹੁਤ ਵੱਡਾ ਮਸਲਾ ਹੈ ਜੀ ਇੱਕ।
ਉਹਦੇ ਵਿੱਚ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਹਰਰਾਏ ਸਾਹਿਬ ਦਾ ਪੁੱਤਰ ਦੱਸਿਆ। ਦਿੱਲੀ ਗੁਰਦੁਆਰਾ ਕਮੇਟੀ ਨੇ ਕਿਤਾਬ ਛਾਪੀ ਹੈ ਸ਼ਹੀਦ ਦੀ ਯਾਤਰਾ,
ਕਿਹਨਾਂ ਨੇ ਛਾਪੀ ਹੈ?
ਦਿੱਲੀ ਸਰਕਾਰ ਦੀ।
ਤੇ ਦਿੱਲੀ ਦੀ ਕਿਤਾਬ ਹੈ।
ਕੋਈ ਨਹੀਂ, ਇਹਦੇ ਆਪਾਂ ਜਿਹੜਾ ਸਾਡਾ ਸਿੱਖ ਇਤਿਹਾਸਕ ਬੋਰਡ ਆ ਇਹਦੀ ਵੀ ਲਾਉਂਦੇ ਹੁਣ ਜ਼ਿੰਮੇਵਾਰੀ, ਪਰ ਇਹ ਗਲਤ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੇ ਆ ਉਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਆ।
ਇਹ ਉਹਨੇ
ਜੇ ਇਹ ਲਿਖਿਆ ਤੱਥਾਂ ਤੋਂ ਉਲਟ ਲਿਖਿਆ,
ਇਹ ਜੋ ਲਿਖਿਆ ਇਹਦੇ ਤੇ।
ਇਹ ਤੇ ਆਪਾਂ ਕਾਰਵਾਈ ਪਾਵਾਂਗੇ।
ਸਿੰਘ ਸਾਹਿਬ ਜੀ, ਇੱਕ ਆਖਰੀ
ਸਿੰਘ ਸਾਹਿਬ, ਸਾਕੀਆਂ ਤੇ ਝਾਕੀਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਤੇਗ ਬਹਾਦਰ ਸਾਹਿਬ ਦਾ ਇੱਕ ਸੌ ਪੰਜਾਹ ਸਾਲਾਂ ਸੀ ਤੇ ਥਾਂ ਥਾਂ ਤੇ ਬੋਰਡ ਲਾਏ ਗਏ ਰਾਜਨੀਤਿਕ ਪਾਰਟੀਆਂ ਨੂੰ, ਉਹਨੂੰ ਕਿਵੇਂ ਦੇਖਦੇ ਹੋ ਕਿ ਇਹ ਵੀ ਬੇਅਦਬੀ ਹੈ?
ਕਈ ਬੋਰਡ ਤੇ ਠੇਕਿਆਂ ਉੱਤੇ ਸੀਗੇ, ਕਈ ਬੋਰਡ ਥਾਵਾਂ ਤੇ।
ਕਈ ਬੋਰਡ ਤੇ ਜਿੱਥੇ ਮਤਲਬ ਕੋਈ ਗਿਣਤੀ ਨਹੀਂ ਸੀ, ਬੋਰਡ ਦੇ ਇੱਕ ਚੌਂਕ ਚੱਲਦੇ ਸੀ, ਬੰਦੇ ਘੱਟ ਦੇ ਬੋਰਡ ਜ਼ਿਆਦਾ ਸੀ, ਉਹਨੂੰ ਕਿਵੇਂ ਦੇਖਦੇ?
ਸਰ, ਮੰਤਰੀ ਸੋਧ ਨੂੰ ਬਣਾਇਆ ਵੀ ਗਿਆ ਹੈ।
ਦੇਖੋ, ਮੈਂ ਤੇ ਕਹਿੰਦਾ ਵੀ ਸਾਨੂੰ ਨਾ ਗੁਰੂ ਦੀ ਸਿੱਖਿਆ ਮੰਨਣੀ ਚਾਹੀਦੀ, ਪਾਤਸ਼ਾਹ ਦੇ ਉਪਦੇਸ਼ਾਂ ਨੂੰ ਗ੍ਰਹਿਣ ਕਰਨਾ ਚਾਹੀਦਾ, ਸਿੱਖਣਾ ਚਾਹੀਦਾ। ਚਾਹੀਦਾ ਤੇ ਇਹ ਆ ਵੀ ਅਸੀਂ ਇਤਿਹਾਸ ਤੋਂ ਸਿੱਖਿਆ ਲਈਏ, ਨਾ ਕਿ ਉਸ ਗੱਲ ਨੂੰ ਸਹਾਰਾ ਬਣਾ ਕੇ ਆਪਣਾ ਪ੍ਰਚਾਰ ਕਰੀਏ। ਪ੍ਰਚਾਰ ਕਰੀਏ ਗੁਰੂ ਦੀ ਬਾਣੀ ਦਾ, ਪ੍ਰਚਾਰ ਕਰੀਏ ਗੁਰੂ ਦੇ ਇਤਿਹਾਸ ਦਾ। ਔਰ ਜਿੱਥੇ ਕਿਤੇ ਵੀ ਕਿਤੇ ਗਲਤ ਥਾਵਾਂ ਦੇ ਉੱਤੇ ਇਸ਼ਤਿਹਾਰ ਕਿਸੇ ਨੇ ਵੀ ਲਾਏ ਆ, ਉਹਨਾਂ ਨੂੰ ਉਹ ਹੁਣ ਉਤਾਰ ਕੇ ਤੇ ਬੜੇ ਅਦਬ ਦੇ ਨਾਲ ਕਿਤੇ ਕਿਸੇ ਇਹਨਾਂ ਨੂੰ ਟਿਕਾਣੇ ਲਾ ਦੇਣਾ ਚਾਹੀਦਾ, ਭਾਵੇਂ ਇਹਨਾਂ ਤਸਵੀਰਾਂ ਦਾ ਉਹ ਸੰਸਕਾਰ ਕਿਤੇ ਕਰ ਦੇਣ। ਤੋ ਥਾਂ ਥਾਂ ਤੇ ਇੱਦਾਂ ਕਿਤੇ ਵੀ ਤਸਵੀਰ ਆ ਗੁਰੂ ਸਾਹਿਬ ਦੀ ਵੀ ਆ ਭਾਵੇਂ, ਉਹ ਇੱਦਾਂ ਕਿਤੇ ਰੁਲ ਰਹੀ ਆ, ਚੰਗੀ ਗੱਲ ਨਹੀਂ। ਜਿਨ੍ਹਾਂ ਨੇ ਬੋਰਡ ਲਾਏ ਆ ਹੁਣ ਉਹਨਾਂ ਦਾ ਫਰਜ਼ ਆ ਕਿ ਉਹਦੀ ਉਹ ਸੰਭਾਲ ਕਰਨ।
ਸਿੰਘ ਸਾਹਿਬ ਜੀ, ਮੰਤਰੀ ਸੋਧ
ਸਿੰਘ ਸਾਹਿਬ, ਇੱਕ ਤੁਸੀਂ ਫਰਮਾਨ
ਸਪਸ਼ਟੀਕਰਨ ਮੰਗਿਆ ਸੀ।
ਸਪਸ਼ਟੀਕਰਨ ਆਇਆ ਜੀ, ਪਰ ਉਹ ਵਿਚਾਰ ਦੀ।
ਉਹਨਾਂ ਦਾ ਸਪਸ਼ਟੀਕਰਨ ਆਇਆ, ਪਰ ਅਜੇ ਵਿਚਾਰਾਧੀਨ ਆ, ਅਜੇ ਨਿੱਜੀ ਤੌਰ ਤੇ ਨਹੀਂ ਪੇਸ਼ ਹੋਏ।
ਸਿੰਘ ਸਾਹਿਬ, ਇੱਕ ਬੜਾ ਇੰਪੋਰਟੈਂਟ ਮਸਲਾ ਹੈ, ਤੁਸੀਂ ਵੀ ਅਹ, ਇੱਕ ਅਹ, ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਦੇਸ਼ ਇੱਕ ਜਾਰੀ ਕੀਤਾ ਹੈ, ਆਦੇਸ਼ ਕਹਿ ਲਈਏ ਜਾਂ ਕੌਮ ਨੇ ਤੁਹਾਡੇ ਨਾਲ ਸਹਿਮਤੀ ਜਤਾਈ ਹੈ ਠੇਕਿਆਂ ਨੂੰ ਬੰਦ ਨੂੰ ਲੈ ਕੇ, ਸ਼ਰਾਬ ਦੇ ਠੇਕਿਆਂ ਨੂੰ ਲੈ ਕੇ, ਇਹ ਸ਼ਹਾਦਤ ਦੇ ਜਿਹੜੇ ਦਿਨ ਹੁੰਦੇ ਨੇ। ਦੂਜੇ ਪਾਸੇ ਇੱਕ ਵਾਲ ਸਿਟੀ ਦੇ ਅੰਦਰ ਜਿਹੜਾ ਹੈ ਤੰਬਾਕੂ, ਬੀੜੀ, ਮੀਟ ਦੀਆਂ ਦੁਕਾਨਾਂ ਦੇ ਬੰਦ ਕਰਨ ਦੇ ਪੰਜਾਬ ਸਰਕਾਰ ਦੇ ਆਦੇਸ਼ ਨੇ, ਤਾਂ ਧਰਨੇ ਲੱਗਣੇ ਸ਼ੁਰੂ ਹੋ ਗਏ ਨੇ ਜੀ। ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਬਜ਼ੁਰਗਾਂ ਤੋਂ ਇੱਥੇ ਰੇਹੜੀਆਂ ਲਾ ਰਹੇ ਹਾਂ, ਚਾਹੇ ਅਸੀਂ ਟੈਲੀਫੋਨ ਐਕਸਚੇਂਜ ਦੀ ਗੱਲ ਕਰ ਲਈਏ, ਚਾਹੇ ਅਸੀਂ ਉਹ ਮੱਛੀ ਮੰਡੀ ਦੀ ਗੱਲ ਕਰ ਲਈਏ, ਉਹਨਾਂ ਨੂੰ ਕੋਈ ਬਦਲਵਾਂ ਅ, ਜਿਹੜਾ ਅ, ਕੋਈ ਦੁਕਾਨ ਨਹੀਂ ਦਿੱਤੀ ਜਾ ਰਹੀ। ਕਿਵੇਂ ਦੇਖ ਰਹੇ ਹੋ ਜੋ ਉਹਨਾਂ ਦੀ ਰੁਜ਼ਗਾਰ ਜਿਹੜਾ ਉਹ ਵੀ ਇੱਥੋਂ ਅ, ਜਿਹੜਾ
ਇਹ ਤਾਂ ਵੇਖੋ ਸਰਕਾਰ ਦਾ ਮਸਲਾ ਨਾ, ਬਦਲਵਾਂ ਪ੍ਰਬੰਧ ਕਰਨਾ ਨਹੀਂ ਕਰਨਾ।
ਜੀ ਹੂੰ।
ਐਜ ਜਥੇਦਾਰ ਤੇ ਵੇਖੋ ਆਪਾਂ ਪਹਿਲਾਂ ਵੀ ਕਹਿੰਦੇ, ਅੱਜ ਵੀ ਕਹਿੰਦੇ, ਤੇ ਐਜ ਸਿੱਖ ਵੀ, ਸਿੱਖ ਸ਼ਰਾਬ ਨਹੀਂ ਪੀਂਦਾ, ਸਿੱਖ ਸ਼ਰਾਬ ਦੇ ਨੇੜੇ ਨਾ ਜਾਵੇ। ਸਿਗਰਟ, ਬੀੜੀ, ਤਮਾਕੂ ਇਹ ਸਿੱਖੀ ਦੇ ਵਿੱਚ ਬਿਲਕੁਲ ਵਰਜਿਤ ਆ। ਆ ਮੈਨੂੰ ਤੇ ਹੈਰਾਨੀ ਹੋਈ, ਉੱਥੇ ਇੱਕ ਦਿਨ ਉਹ ਕ੍ਰਿਕਟ ਮੈਚ ਮੈਚ ਹੋਇਆ ਉੱਥੇ ਨਿਊ ਚੰਡੀਗੜ੍ਹ, ਉਹ ਹੈਗਾ ਤੇ ਪੰਜਾਬ ਦਾ ਹੀ ਹਿੱਸਾ ਮੁੱਲਾਂਪੁਰ।
ਹਾਂਜੀ ਹੂੰ। ਬਿਲਕੁਲ।
ਉਹ ਮੈਨੂੰ ਕਿਸੇ ਨੇ ਮਤਲਬ ਭੇਜਿਆ ਸਪੈਸ਼ਲ ਸਕਰੀਨਸ਼ਾਟ, ਪੰਜਾਬ 'ਚ ਮੈਚ ਹੋ ਰਿਹਾ ਤੇ ਮਸ਼ਹੂਰੀ ਕਾਹਦੀ ਚੱਲ ਰਹੀ ਆ? ਪਾਨ ਬਾਰ ਦੀ। ਲਾਹਨਤ ਵਾਲੀ ਗੱਲ ਆ। ਖੇਡਾਂ ਨੂੰ ਪ੍ਰਮੋਟ ਕਰਦੇ ਆ, ਜਿਹੜਾ ਨਸ਼ਾ ਬੰਦਾ ਖਾ ਕੇ ਤੇ ਵੀਹ ਥਾਂ ਤੇ ਪਚਕਾਰੀਆਂ ਮਾਰਦਾ, ਗੰਦ ਪਾਉਂਦਾ, ਉਹਦੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ। ਇਹ ਤੋਂ ਸ਼ਰਮ ਵਾਲੀ ਗੱਲ ਕਿਹੜੀ ਹੋ ਸਕਦੀ ਹੈ? ਖੇਡਾਂ ਦੇ ਰਾਹੀਂ ਤੇ ਆਪਾਂ ਕਹਿਣਾ ਵੀ ਨਸ਼ਿਆਂ ਤੋਂ ਬਚੋ, ਔਰ ਪੰਜਾਬ ਵਰਗੀ ਧਰਤੀ ਤੇ ਇਹੋ ਜਿਹੇ ਨਸ਼ੇ ਪ੍ਰਮੋਟ ਕਰਦੇ ਆ ਜਿਹਦੇ ਲਾਗੋਂ ਦੀ ਪੰਜਾਬੀ ਸਿਆਣਾ ਨਹੀਂ ਲੰਘਦਾ। ਇਹ ਕਰਕੇ ਇਹਨਾਂ ਚੀਜ਼ਾਂ ਤੇ ਗੌਰ ਕਰਨਾ ਚਾਹੀਦਾ।
ਐਸਆਈਟੀ ਨੂੰ ਮੰਨਦੇ ਹੋ ਜਿਹੜੀ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ ਅ, ਗੁਰਪ੍ਰੀਤ ਸਿੰਘ?
ਮਹਾਰਾਜ ਉਹ ਤੇ ਆਦੇਸ਼ ਦੇ ਵਿੱਚ ਹੀ ਸਪਸ਼ਟ ਕਰਤਾ, ਮੰਨਣ ਦਾ ਕਿਵੇਂ ਸਵਾਲ ਪੈਦਾ ਹੋ ਜਾਊਗਾ?
ਠੀਕ ਹੈ ਜੀ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਇੱਕ ਸਮਾਗਮ 'ਚ ਜੱਸੀ ਜਸਬੀਰ ਜੱਸੀ ਸਿੰਗਰ ਨੇ, ਉਹ ਕੀਰਤਨ ਕਰ ਰਿਹਾ ਹੈ। ਇਹ ਹੈ ਕਿ ਪਤਿਤ ਸਿੱਖ ਹੋਣ ਕਰਕੇ ਪਿੱਛੇ ਭਾਈ ਹਰਜਿੰਦਰ ਸਿੰਘ ਸਿੰਘ ਵਿੱਚ ਬੈਠੇ ਆ, ਤੇ ਇਹ ਮਨਜ਼ੂਰੀ ਹੈ ਕਿਉਂਕਿ ਰਹਿਤ ਮਰਿਆਦਾ ਅਨੁਸਾਰ ਇਸ ਤਰ੍ਹਾਂ ਹੈ ਕਿ ਗੁਰੂ ਸਾਹਿਬ ਦੇ ਕੀਰਤਨ ਨਹੀਂ ਕੀਤਾ ਜਾ ਸਕਦਾ ਇਸ ਬਾਰੇ?
ਸਿੱਖ ਰਹਿਤ ਮਰਿਆਦਾ ਸਪਸ਼ਟ ਲਿਖਿਆ ਕਿ ਸੰਗਤ ਦੇ ਵਿੱਚ gurbani ਦਾ ਪਾਠ ਜਾਂ gurbani ਦਾ ਕੀਰਤਨ ਉਹ ਸਿੱਖ ਹੀ ਕਰ ਸਕਦਾ, ਔਰ ਜੇ ਕੋਈ ਸਿੱਖ ਰਹਿਤ ਮਰਿਆਦਾ ਦੇ ਉਲਟ ਕਰ ਰਿਹਾ ਤਾਂ ਗਲਤ ਆ, ਉਹ ਠੀਕ ਨਹੀਂ ਆ। ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਿਲਕੁਲ ਐਨ ਸਪਸ਼ਟ ਕਰਕੇ ਲਿਖਿਆ ਆ।
ਜਥੇਦਾਰ ਜੀ, ਤੁਸੀਂ ਫਿਲਮਾਂ ਦੀ ਗੱਲ ਕੀਤੀ ਹੈ, ਅਨੇਕ ਦੇਸ਼ਾਂ ਵਿਦੇਸ਼ਾਂ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਉਂਦੀ ਹੈ। ਹੈਰੀਟੇਜ ਸਟਰੀਟ ਦੀ ਗੱਲ ਕਰਾਂਗਾ, ਉੱਥੇ ਪ੍ਰੀ ਵੈਡਿੰਗ ਸ਼ੂਟ ਸਵੇਰੇ ਛੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ। ਅਸ਼ਲੀਲਤਾ ਭਰੇ ਪੋਜ ਲਏ ਜਾਂਦੇ ਨੇ, ਕਈ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਜਿਹੜੇ ਕੈਮਰਾਮੈਨ ਹੁੰਦੇ ਉਹ ਬਾਹਰੋਂ ਆ ਕੇ ਇੱਥੇ ਸ਼ੂਟ ਕਰਦੇ ਨੇ। ਕਿਵੇਂ ਦੇਖਦੇ ਹੋ ਕਿ ਸੰਗਤ ਬੜੀ ਆਉਂਦੀ, ਸੰਗਤ ਭਾਵਨਾ ਠੇਸ ਪਹੁੰਚਦੀ?
ਇਹ ਰੋਕਣੇ ਕਿਹਨੇ ਆ? ਪ੍ਰਸ਼ਾਸਨ ਨੇ। ਤੇ ਪ੍ਰਸ਼ਾਸਨ ਕੀ ਕਰ ਰਿਹਾ?
ਉੱਦਾਂ ਮੈਂ ਕੋਸ਼ਿਸ਼ ਕਰਾਂਗੇ, ਅਸੀਂ ਦੋ ਕੁ ਦਿਨ ਘੁੰਮ ਲਾਂਗੇ ਇੱਥੇ ਔਰ ਇੱਥੋਂ ਸਖਤ ਆਦੇਸ਼ ਕਰ ਦਾਂਗੇ ਇਹਨਾਂ ਚੀਜ਼ਾਂ ਨੂੰ ਰੋਕਣ।
ਇੱਕ ਸਿੰਘ ਸਾਹਿਬ, ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਦੋਸ਼ੀ ਠਹਿਰਾਏ ਸੀ, ਉਹਨਾਂ ਦੇ ਖਿਲਾਫ ਸਰਕਾਰੀ ਕਾਰਵਾਈ ਦੀ ਬਜਾਏ ਧਾਰਮਿਕ ਰਹੁ ਰੀਤਾਂ ਮੁਤਾਬਕ ਕੋਈ ਕਾਰਵਾਈ ਹੋ ਸਕਦੀ ਹੈ?
ਇਹ ਆਉਣ ਵਾਲੇ ਸਮੇਂ ਸੋਚਿਆ ਜਾ ਸਕਦਾ।
ਪਹਿਲਾਂ ਹੋਈ ਹੈ ਜੀ ਜਦੋਂ ਆਦੇਸ਼ ਹੋਇਆ ਸੀ ਜਾਂ ਪਹਿਲਾਂ?
ਉਹ ਜਿਹੜੇ ਮਹਾਰਾਜ ਦੇ ਪਾਵਨ ਸਰੂਪ ਨਾ ਕੁਛ ਅਗਨ ਭੇਟ ਵੀ ਹੋਏ,
ਠੀਕ ਹੈ ਜੀ।
ਪਰ ਇਹ ਦੋ ਕੇਸ ਇਕੱਠੇ ਜੋੜ ਦਿੱਤੇ।
ਉਹਦੇ ਉਹਦੇ ਵਿੱਚ ਉਹਨਾਂ ਨੂੰ ਤੇ ਤਨਖਾਹ ਲੱਗੀ ਸੀ ਇੱਥੋਂ। ਬਾਕੀ ਕਿਉਂਕਿ ਮੈਂ ਵੈਸੇ ਸਾਰੀ ਰਿਪੋਰਟ ਪੜ੍ਹੀ ਹੈ,
ਹੁਣ ਛਪਾਈ ਦੀ ਸੇਵਾ ਕਿਸ ਕੋਲ ਹੈ ਜੀ, ਗੁਟਕਾ ਸਾਹਿਬ ਦੀ ਜਾਂ ਅਹ,
ਉਹ ਤੇ ਸ਼੍ਰੋਮਣੀ ਕਮੇਟੀ ਕੋਲ ਹੀ ਹੈ।
ਠੀਕ ਹੈ ਜੀ, ਦੁਕਾਨਾਂ ਤੇ ਜਿਹੜੇ ਮਿਲ ਰਹੇ ਆ ਜੀ, ਆਪਾਂ ਨੇੜੇ ਤੇੜੇ ਦੇਖ ਰਹੇ ਹਾਂ, ਗੁਟਕਾ ਸਾਹਿਬ ਮਿਲ ਰਹੇ ਦੁਕਾਨਾਂ ਤੇ।
ਇਹਦੇ ਤੇ ਸਮੇਂ-ਸਮੇਂ ਤੇ ਆਦੇਸ਼ ਹੋਏ ਨੇ, ਅਦਬ ਰੱਖਣਾ ਚਾਹੀਦਾ, ਸਤਿਕਾਰ ਰੱਖਣਾ ਚਾਹੀਦਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਿਨਾਂ ਇੱਥੋਂ ਕੋਈ ਦੂਜਾ ਨਹੀਂ ਛਪਦਾ।
ਮੈਂ ਫਿਰ ਸਵਾਲ ਦੁਹਰਾਉਂਦਾ, ਸੋਲਾਂ ਜਿਹੜੇ ਵਿਅਕਤੀ ਦੋਸ਼ੀ ਪਾਏ ਗਏ ਨੇ, ਉਹਨਾਂ ਦੇ ਖਿਲਾਫ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਹੋ ਸਕਦੀ ਹੈ?
ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ, ਇਹ ਤੇ ਵਿਚਾਰ ਕੀਤੀ ਜਾਊ।
ਵਿਚਾਰ।
ਕਿਉਂਕਿ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਸਪਸ਼ਟ ਕੀਤਾ ਵੀ ਈਸ਼ਰ ਸਿੰਘ ਦੀ ਰਿਪੋਰਟ ਔਰ ਉਸ ਵੇਲੇ ਸਿੰਘ ਸਾਹਿਬਾਨਾਂ ਦੇ ਫੈਸਲੇ, ਅੱਜ ਇੱਥੇ ਕੁਝ ਵੀ ਨਵਾਂ ਨਹੀਂ ਹੈ। ਉਹ ਜੋ ਹੋਇਆ ਉਹ ਆਪਾਂ ਤੁਹਾਡੇ ਸਾਹਮਣੇ ਰੱਖਤਾ, ਪਰ ਆਪਾਂ ਨੂੰ ਬਹੁਤ ਚੰਗੀ ਭਾਵਨਾ ਦੇ ਨਾਲ ਇਹਨਾਂ ਮਾਮਲਿਆਂ ਨੂੰ ਵਿਚਾਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਪਹਿਲੋਂ ਕਾਰਵਾਈ ਨਹੀਂ ਕਾਰਵਾਈ?
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.